ਰਾਦੇ ਮੁੱਦੇ ਤੇ ਗੱਲਬਾਤ ਹੋਈ ਹੈ ਕਿਹੜੇ ਕਿਹੜੇ ਮੁੱਦੇ ਨਾਲ ਕੋਈ ਸਿਸ਼ਟਾਚਾਰੀ ਮੁਲਾਕਾਤ ਸੀ ਪਰ ਜਿਸ ਕਿਸਮ ਦੇ ਹਾਲਾਤ ਪਿਛਲੇ 2 ਦਿਨਾਂ ਦੇ ਵਿੱਚ ਸਾਹਮਣੇ ਆਏ ਹੈ ਵੈਸੇ ਦਾ ਪੰਜਾਬ ਤੇ ਹਾਲਾਤ ਕਿਸੇ ਤੋਂ ਲੁਕੇ ਨਹੀਂ ਪਰ ਪਿਛਲੇ ਕੁਝ 2-3 ਦਿਨਾਂ ਤੋਂ ਜਿਸ ਕਿਸਮ ਦੀ ਘਟਨਾਵਾਂ ਵਾਪਰ ਰਹੀਆਂ ਪੰਜਾਬ ਦੇ ਵਿੱਚ ਅੱਜ ਸਾਰਾ ਪੰਜਾਬ دہشت ਦਾ ਮਾਹੌਲ ਬਣਿਆ ਹੋਇਆ ਹੈ ਪਤਾ ਨਹੀਂ ਕਿਸ ਕਿਸਮ ਦੇ ਰਾਜ ਦੀ ਕਲਪਨਾ ਲੋਕ ਕਰੀ ਜਾਂਦੇ ਹੈ ਅੱਜ ਤਾਂ ਮੈਂ ਕਹੂੰਗਾ ਪੰਜਾਬ ਦੇ ਅੰਦਰ ਤਾਲਿਬਾਨੀ ਰਾਜ ਬਣਿਆ ਹੋਇਆ ਹੈ ਜਿੱਦਾ ਜਿੱਥੇ ਚਾਹੇ ਲੁਧਿਆਣਾ ਦੇਖ ਲਓ ਚਾਹੇ ਮੋੜ ਮੰਡੀ ਦੇਖ ਲਓ ਚਾਹੇ ਬਟਾਲਾ ਹੋਇਆ ਹੁਣ ਕਹਿੰਦੇ ਤਰਨਤਾਰਨ ਦੇ ਅੰਦਰ ਜਿਸ ਕਿਸਮ ਦੇ ਹਾਲਾਤ ਬਣ ਰਹੇ ਹੈ ਕਾਨੂੰਨ ਵਿਵਸਥਾ ਦਾ ਦਿਵਾਲਾ ਨਿਕਲੇ ਪਿਆ ਸਰਕਾਰ ਐਬਸੋਲੂਟਲੀ ਫੇਲ ਹੋ ਚੁੱਕੀ ਹੈ ਜਿਸ ਕਿਸਮ ਦੇ ਹੱਥ ਕੰਡਿਆਂ ਦੇ ਉੱਤੇ ਸਰਕਾਰ ਉਤਰ ਆਏ ਉਤਰ ਕੇ ਜਿਲੰਦਰ ਦਾ ਜਿਹੜਾ ਜਿਮਨੀ ਜ਼ੋਨ ਚੱਲ ਰਿਹਾ ਉਹਦੇ ਵਿੱਚ ਜਿਸ ਤਰ੍ਹਾਂ ਸਰਕਾਰ ਨੇ ਪੇਸ਼ਵਰ ਘਾਟਨਾ ਨੂੰ ਬਾਹਰ ਲੈ ਕੇ ਆਏ ਹੈ ਉਹਨੂੰ ਪ੍ਰਭਾਵਿਤ ਕਰਨ ਵਾਸਤੇ ਉਹ ਸਾਰੀਆਂ ਗੱਲਾਂ ਇੱਕ ਬਹੁਤ ਹੀ ਮਾੜਾ ਪੰਜਾਬ ਦੇ ਉੱਤੇ ਇੱਕ ਕੁਝ ਲਾਈਟ ਜਿਹਾ ਪੰਜਾਬ ਨੂੰ ਦਿਖਾ ਰਿਹਾ ਹੈ ਇਹ ਸਾਰੀਆਂ ਗੱਲਾਂ ਵੀ ਅੱਜ ਜਨ ਗਵਰਨਰ ਸਾਹਿਬ ਕੋਲ ਜਦੋਂ ਟਾਈਮ ਲੈ ਰੱਖਿਆ ਸੀ ਉਸ ਦੇ ਨਾਲ ਆਇਆ ਨਾ ਸਾਰੀਆਂ ਗੱਲਾਂ ਤੇ ਵੀ ਚਰਚਾ ਕੀਤੀ ਹੈ ਉਹਨਾਂ ਨੇ ਵੀ ਕਿਹਾ ਵੀ ਮੈਂ ਕਾਨੂੰਨ ਵਿਵਸਥਾ ਦੇ ਉਤੇ ਕੱਲ ਉਹ ਆਪ ਵੀ ਲੁਧਾਨੇ ਜਾ ਕੇ ਆਏ ਮੈਨੂੰ ਧੰਨਵਾਦ ਵੀ ਕੀਤਾ ਹੈ ਕਿ ਤੁਸੀਂ ਆਪਣੇ ਆਪ ਜਾ ਕੇ ਕਾਨੂੰਨ ਵਿਵਸਥਾ ਦੀ ਚਿੰਤਾ ਜਾ ਕੇ ਉੱਤੇ ਜ਼ਾਹਿਰ ਕੀਤੀ ਹੈ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਹਸਪਤਾਲ ਦੇ ਵਿੱਚ ਵੀ ਉਹਨਾਂ ਨੂੰ ਬੁਲਾ ਕੇ ਡਾਕਟਰਾਂ ਦੇ ਨਾਲ ਗੱਲ ਕੀਤੀ ਹੈ ਉਹਨਾਂ ਦਾ ਧੰਨਵਾਦ ਵੀ ਕਰਕੇ ਆਏ ਪਰ ਅੱਜ ਪੰਜਾਬ ਦੇ ਸਾਹਮਣੇ ਜੋ ਹਾਲਾਤ ਬਣੇ ਹੋਏ ਲਾਅ ਐਂਡ ਆਰਡਰ ਦੇ ਉਹ ਬਹੁਤ ਹੀ ਚਿੰਤਾਜਨਕ ਹੈ ਉਹ ਉਹਨਾਂ ਨੇ ਵੀ ਇਸ ਗੱਲ ਨੂੰ ਸੰਖਾਰ ਕੀਤਾ ਥੈਂਕ ਯੂ ਕਰਨ ਉਸ ਆ ਆਪਣੇ ਡਾਕਟਰ ਸਾਹਿਬ ਜਿਹੜੇ ਕੈਕੂਲਾ ਕਰਦੇ ਉਹਦੇ ਵਿੱਚ ਮੈਸ਼ਨ ਮੁੱਦਾ ਰੱਖਿਆ ਗਿਆ ਕਿਉਂਕਿ ਨਸ਼ੇ ਨਾਲ ਹੀ ਡੋਨ ਆਰਡਰ ਦੇ ਵਿੱਚ ਨਸ਼ਾ ਵੀ ਹੈ ਸਾਹਿਬ ਨਸ਼ੇ ਦਾ ਜਿਹੜਾ ਇਸ਼ੂ ਹੈ ਜਿਸ ਤਰ੍ਹਾਂ ਦੇ ਰੋਜ਼ ਦੇ ਇੱਕ ਬੰਦੇ ਦੀ ਐਵਰੇਜ ਪੈ ਰਹੀ ਹੈ ਉਹ ਸਾਰੀਆਂ ਗੱਲਾਂ ਸਾਹਮਣੇ ਆ ਨਸ਼ਾ ਦੜਾ ਸਟਾ ਖੁਦ ਮੁੱਖ ਮੰਤਰੀ ਕਹਿ ਰਹੇ ਆ ਵੀ ਬੱਚੇ ਬੱਚੇ ਨੂੰ ਪਤਾ ਜਲੰਧਰ ਦੇ ਅੰਦਰ ਕਿੱਥੇ ਵਿਕਰੇ ਫੇ 2.5 ਸਾਲ ਕਰਤੀ ਰਹੇ ਸੀਗੇ ਸਾਹਿਬ ੱੱੱ ਇਕੱਲੇ ਬੱਚੇ ਬੱਚੇ ਨੂੰ ਨਹੀਂ ਪਤਾ ਉਥੇ ਏਡੀ ਦੇ ਜਿਹੜੇ ਉਸਤੇ ਪੁਰਾਣੇ ਡਾਇਰੈਕਟਰ ਸੀ ਨਰਿੰਦਰ ਸਿੰਘ ਉਸ ਦਰੀਆਮ ਕਹਿ ਰਹੇ ਆ ਵੀ ਮੇਰੇ ਕੋਲ ਸਾਰੀ ਡਿਟੇਲਸ ਹੈ ਮੇਰ ਤੋਂ ਸਰਕਾਰ ਬੁਲਾ ਕੇ ਨਵੀਂ ਮੈਦੇਂਗੂ ਪਿਆਰ ਬੈਠਾ ਜਕਰ ਦਾ ਕਿ ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕੀਤੀ ਹੈ ਜਿਹੜਾ ਲੁਧਿਆਣੇ ਦੀ ਅਸੀਂ ਗੱਲ ਕਰ ਲਈਏ ਜਾਂ ਫਿਰ ਮਟਾਲਾ ਚ ਜਿਹੜਾ ਕੱਲ ਹੋਇਆ ਫਾਇਰਿੰਗ ਹੋਈ ਹੈ ਚਾਰ ਬੰਦਿਆਂ ਦੀ ਲੋਥ ਹੋ ਚੁੱਕੀ ਹੈ ਇਸ ਤੋਂ ਇਲਾਵਾ ਨਸ਼ੇ ਦੀ ਗੱਲ ਕਰੀਏ ਤਾਂ ਗਵਰਨਰ ਸਾਹਿਬ ਨੇ ਕੋਈ ਆਸ਼ਵਾਸ਼ਣ ਦਿੱਤਾ ਹੈ ਅੱਗੇ ਆਉਣ ਵਾਲੇ ਸਮਾਜ ਚ ਕੋਈ ਗਵਰਨਰ ਸਾਹਿਬ ਆਸ਼ਵਾਸ਼ਣ ਨਹੀਂ ਦਿੰਦੇ ਹੁੰਦੇ ਸਰ ਗਵਰਨਰ ਸਾਹਿਬ ਦਾ ਇੱਕ ਉਹਨਾਂ ਦਾ ਜਿਹੜਾ ਜ਼ਾਇਤਤ ਹੈ ਉਹ ਇੱਕ ਕਨਸਟੀਟਿਊਸ਼ਨ ਕਮਿਸ਼ਨ 'ਚ ਬੈਠੇ ਹੈ ਪਰ ਉਹਨਾਂ ਨੇ ਇਸ ਗੱਲ ਨੂੰ ਬਿਲਕੁਲ ਸਵੀਕਾਰ ਕੀਤਾ ਵੀ ਇਹਦੀ ਉਹਨਾਂ ਨੂੰ ਵੀ ਚਿੰਤਾ ਹੈ दैट मींस ਇਹ ਚਿੰਤਾ ਉਹ ਕੇਂਦਰ ਸਰਕਾਰ ਨੂੰ ਆਪਣੇ ਪ੍ਰੋਪਰ ਚੈਨਲਸ ਦੇ ਥਰੂ ਕਨਵੇ ਕਰਕੇ ਹੋਮ ਮਿਨਿਸਟਰੀ ਨੂੰ ਸਰਪੰਚ ਸਾਹਿਬ ਕਾਪੀ ਨਾਜਵਾ ਨੇ ਪ੍ਰਤਾਪ ਸਿੰਘ ਨਾਜਵਾ ਨੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਜਿਸ ਤਰ੍ਹਾਂ ਦੇ ਨਾਲ ਉਧਾਨਾ ਦੇ ਵਿਚਾਰ ਦੇ ਹਮਲਾ ਕੀਤਾ ਹੈ ਉਸ ਨੂੰ ਲੈ ਕੇ ਕਿਹਾ ਕਿ ਸਪੀਕਰ ਚੂਸ ਦੀ ਰਾਜਨੀਤੀ ਨਾ ਕਰਨ ਸਾਰੇ ਮਸਲੇ ਤੇ ਲਾਅ ਐਂਡ ਆਰਡਰ ਉਹਦੇ ਸਾਰੇ ਮਸਲੇ ਜਿਹੜੇ ਵੀ ਹੁੰਦੇ ਨੇ ਉਹਨਾਂ ਦੇ ਉੱਤੇ ਵੀ ਫਿਰ ਅੱਜ ਗੱਲਬਾਤ ਕਰਾਂ ਸਿਰਫ ਇੱਕਤੂ ਗਿਆਨਾ ਦਾ ਕਿਹਨਾਂ ਨੇ ਕਿਹਾ ਥੱਲੇ ਲੁਧਿਆਣੇ ਦੀ ਗੱਲ ਉਹ ਕਹਿ ਰਹੇ ਹੋਣੇ ਮੈਂ ਤਾਂ ਅਗਰ ਮੈਂ ਜਿਹੜਾ ਹਰੇਕ ਚਿੰਤਾ ਦਾ ਵਿਸ਼ਾ ਹੈ ਚਾਹੇ ਉਥੇ ਮੋੜ ਮੰਡੀ ਹੋਇਆ ਚਾਹੇ ਮੋੜ ਮੰਡੀ ਦੇ ਅੰਦਰ ਹੋਇਆ ਚਾਹੇ ਲੁਧਿਆਣੇ ਹੋਇਆ ਚਾਹੇ ਆ ਜਿਹੜਾ ਹੁਣ ਬਟਾਲੇ ਹੋਇਆ ਚਾਹੇ ਤਰਨਤਾਰਨ ਦੇ ਵਿੱਚ ਹੋਇਆ ਰੋਜ਼ ਹੋ ਰਹੀਆਂ ਘਟਨਾਵਾਂ ਦੇਖੋ ਬਹੁਤ ਹੀ ਆ ਜਿਹੜੀ ਕਟਿਆ ਸੋਚ ਹੈ ਇਹ ਪੰਜਾਬ ਕਾਂਗਰਸ ਦੇ ਲੀਡਰਸ ਦੀ ਜਿਹੜੀ ਆ ਪ੍ਰਤਾਪ ਬਾਜੂ ਦਾ ਬਿਆਨ ਜਿਹੜਾ ਉਹ ਸਪਸ਼ੇ ਨਿਗਾਹ ਆ ਕਰ ਰਹੇ ਐ ਕੌਣ ਕਰ ਰਿਹਾ ਕੱਲੇ ਲੁਧਿਆਣੇ ਦੀ ਗੱਲ ਕੌਣ ਕਰ ਰਿਹਾ ਲੁਧਿਆਣੇ ਤੋਂ ਉਸੇ ਵਾਲੇ ਦੇ ਮਰਡਰ ਤੋਂ ਵੀ ਸਵਾਲ ਚੱਕਦੇ ਉਸ ਵੇਲੇ ਕੋਈ ਨਹੀਂ ਬੋਲਦਾ ਤੁਸੀਂ ਮੈਦਾਨ ਸਭਾ ਚ ਚੱਕਿਆ ਕਿਉਂ ਨਹੀਂ ਬੋਲਦਾ ਕੋਣ ਨਹੀਂ ਬੋਲੇ ਕੋਣ ਨਹੀਂ ਬੋਲੇ ਦੇਖੋ ਬਾਜਵਾ ਸਾਹਿਬ ਦੀ ਛੋਟੀ ਸੋਚ ਪੰਜਾਬ ਕਾਂਗਰਸ ਦੀ ਜਿਹੜੀ ਆ ਛੋਟੀ ਸੋਚ ਹੈ ਉਹ ਬਹੁਤ ਹੀ ਮਾੜੀ ਹੈ ਪੰਜਾਬ ਵਾਸਤੇ ਉਹ ਪੰਜਾਬ ਦੀ ਜੇ ਫਾਈਚਾਰਕ ਸਾਹ ਜੀ ਉਹਨਾਂ ਦੇ ਸਮਝ ਨਹੀਂ ਆਈ ਉਹ ਜਿਨ੍ਹਾਂ ਵਾਸਤੇ ਆ ਕਰ ਰਹੇ ਹੈ ਬਾਜਵਾ ਸਾਹਿਬ ਇੱਥੇ ਦੋ ਬਾੜ ਨਾ ਪਾਓ ਤੁਸੀਂ ਬਚੋ ਇਹਨਾਂ ਗੱਲਾਂ ਤੋਂ ਆ ਮਾੜੀ ਸੋਚ ਜਿਹੜੀ ਕਾਂਗਰਸ ਦੀ ਇਹ ਬਹੁਤ ਪੰਜਾਬ ਵਾਸਤੇ ਕੱਟ ਗਿਆ ਕੱਟਦਾ ਜਿੰਦਰ ਦੇ ਜੈਕਸਨ ਇਨਵੋਲਵਮੈਂਟ ਲੈ ਕੇ ਕੁਝ ਕੁਛ ਤਾਂ ਆਇਆ ਕਿ ਯਾ ਤੇ ਨਹੀਂ ਉਹਨਾਂ ਨੇ ਇਹ ਤੁਹਾਨੂੰ ਲੱਗੇ ਗੱਲਬਾਤ ਨਹੀਂ ਨਹੀਂ ਉਹ ਇਸ ਮਸਲੇ ਤੇ ਕੋਈ ਗੱਲ ਨਹੀਂ ਹੋਈ ਪਰ ਆ ਸਾਰੇ ਜਿਹੜੇ ਹੈ ਯੂ ਹੈਵ ਟੂ ਜੁਆਇਨ ਦਾ ਡਾਟਸ ਇੱਕ ਦੇ ਬਾਅਦ ਇੱਕ ਬਾਜਵਾ ਸਾਹਿਬ ਜਦੋਂ ਬੜੀ ਚਿੰਤਾ ਕਰ ਰਹੇ ਆ ਵੀ ਲੁਧਿਆਣੇ ਦੀ ਗੱਲ ਹੋਈ ਬਾਜਵਾ ਸਾਹਿਬ ਨੰਗਲ ਤਾਂ ਨਹੀਂ ਜਾ ਕੇ ਆਏ ਨੰਗਲ ਜਿਹੜਾ ਮਰਡਰ ਹੋਇਆ ਹੈ ਇਸ ਹੈਟ ਕਰਾਇਮ ਪਿਓਰ ਐਂਡ ਸਿੰਪਲ ਹੈਟ ਕਰਾਇਮ ਉਹਦੇ ਤੇ ਤੇ ਬਾਜਵਾ ਸਾਹਿਬ ਨਹੀਂ ਜਾ ਕੇ ਆਏ ਹੁਣ ਬਾਜਵਾ ਸਾਹਿਬ ਹੈ ਆਈ ਊਡ ਸੇ ਘਟੀਆ ਸੋਚ ਹੈ ਦੈਟਸ ਆਲ ਪੰਜਾਬ ਕਾਂਗਰਸ ਲੀਡਰ ਦੀ ਘਟੀਆ ਸੋਚ ਹੈ ਸੋਰੀ ਸਪੀਕਰ ਜੀ ਮੈਂ ਕੀ ਕਿਹਾ ਕੋ ਰਾਹ ਕਿਹਾ ਆਈ ਕਿਹਾ ਜੋ ਨਿਬਾੜ ਕਰ ਸਮਝ ਕੇ ਕਰ ਰਿਹਾ ਹਾਂ ਕਾਨੂੰਨ ਦਾ ਫੈਸਲਾ ਹੈ ਸਰ ਕਾਨੂੰਨ ਦਾ ਫੈਸਲਾ ਹੈ ਜਦੋਂ ਜਿਹਦੇ ਹੱਕ ਤੇ ਹੋ ਜਾਂਦਾ ਹੈ ਉਹ ਕਾਨੂੰਨ ਨੂੰ ਸਹੀ ਦੱਸ ਰਿਹਾ ਹੈ ਕਈ ਲੋਕ ਹੈ ਕਹਿੰਦੇ ਨੇ ਕੋਰਟਾਂ ਦਾ ਹਮੇਸ਼ਾ ਸਰਕਾਰ ਦੇ ਸਾਹਮਣੇ ਚੱਲਦੀਆਂ ਜਦੋਂ ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲ ਜਾਂਦੀ ਹੈ ਉਦੋਂ ਕੋਰਟ ਸਰਵੋੱਚ ਹੋ ਜਾਂਦੀ ਹੈ ਜਦੋਂ ਅੰਦਰ ਕਰ ਦਿੰਦੇ ਉਹ ਕੋਰਟ ਮਾੜੀ ਲੱਗਣ ਲੱਗ ਜਾਂਦੀ ਹੈ ਸਰ ਪ੍ਰਾਈਮ ਮਿੰਿਸਟਰ ਨੇ ਕਿਹਾ ਕਿ ਪ੍ਰੈਜ਼ੀਡੈਂਟ ਪ੍ਰਾਈਮ ਮਿੰਿਸਟਰ ਨੇ ਕਿਹਾ ਹੈ ਵਾਸ਼ਿੰਗਟਨ ਕੌਂਸਲ ਨੇ ਕਿਹਾ ਹੈ ਕਿ ਇਸ ਉੱਤੋਂ ਦੇ ਪੱਤੀ ਪਾਲਿਸੀ ਇੰਡੀਆ ਇਸ ਹੈਵਿੰਗ ਅ ਵੈਰੀ ਗੁੱਡ ਰਿਲੇਸ਼ਨ ਵਿਦ ਰੂਸ ਥੇਰ ਇਜ਼ Because our relationship, international relationship, are not confined to is not a personality based thing. It is a strategic decision taken by two sovereign states in the best interest of both the states. Nobody is going to compromise their sovereign interests. So I think India has always been known. We are steadfast, and I think foreign policy. Is above and beyond any petty politics. They should not drag foreign policy into this kind of a thing, who has done what. It has been nurtured over the years, and Russia has stood by us in very dire times. So I think we all appreciate their concerns, and we maintain that our diplomatic relationship should not be held mortgaged to their petty political thinking.